ਸ਼ਸ਼ੜਾਓ ਮੁਲਾਜ਼ਮ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੂੰ ਫਤਿਹਗੜ੍ਹ ਸਾਹਿਬ ਵਿਖੇ ਮੰਗ ਪੱਤਰ ਦਿੱਤਾ ਗਿਆ। ਕਾਲਜੀ ਅਸੀਂ ਡੀਡਿਕਸ਼ਨ ਐਂਡ ਰੀਹੈਬਿਟੇਸ਼ਨ ਸੈਂਟਰ ਪੰਜਾਬ ਜਿਹੜੇ ਨਸ਼ਾ ਮੁਕਤੀ ਕੇਂਦਰ ਖੋਲੇ ਹੋਇਆ ਤੇ ਮੁਰੂ સેવા ਕੇਂਦਰ ਖੋਲੇ ਆ ਪੰਜਾਬ ਸਰਕਾਰ ਨੇ ਇਹ ਜਿਹੜਾ ਪ੍ਰੋਜੈਕਟ ਹੈ 2014 ਦੇ ਵਿੱਚ ਸਟਾਰਟ ਹੋਇਆ ਸੀਗਾ ਤੇ ਹੁਣ ਜਿਹੜਾ ਟੇਕਓਵਰ ਕੀਤਾ ਆਮ ਸਰਕਾਰ ਨੇ ਕੀਤਾ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਇਸ ਚੀਜ਼ ਦਾ ਪਦਾਵਾ ਦਾ ਕਰ ਰਹੇ ਆ ਕਿ ਅੱਜ ਮੀਟਿੰਗ ਵੀ ਹੋਈ ਸੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਅਸੀਂ ਇਹਨੂੰ ਜੜੋਂ ਖਤਮ ਕਰਨਾ ਨਸ਼ੇ ਨੂੰ ਖਤਮ ਕਰਨਾ ਦੋ ਚੀਜ਼ਾਂ ਹੁੰਦੀਆਂ ਨੇ ਜੀ ਜਿਨ੍ਹਾਂ 'ਚ ਮੈਂ ਦੱਸਣਾ ਚਾਹਣਾ ਜਿੱਦਾਂ ਮੰਤਰੀ ਸਾਹਿਬ ਨੇ ਸਾਡੇ ਨਾਲ ਡਿਸਕਸ ਕੀਤਾ ਕਿ ਹਾਮ ਰਿਡਕਸ਼ਨ ਹੁੰਦੀ ਹੈ ਇੱਕ ਸਪਲਾਈ ਡਿਡਕਸ਼ਨ ਹੈ ਇੱਕ ਹਾਮ ਰਿਡਕਸ਼ਨ ਹੈ ਜਿਹੜੀ ਹਾਮ ਰਿਡਕਸ਼ਨ ਹੁੰਦੀ ਹੈ ਉਹ ਸਾਡੇ ਵਰਗੇ ਜਿਹੜੇ ਨਰਸਿੰਗ ਸਟਾਫ ਕਾਉਂਸਲਰਸ ਨੇਗੇ ਸਫਾਈ ਸੇਵਕ ਨੇ ਜਾਂ ਫਿਰ ਵਾਰਡ اٹੈਂਡੈਂਸ ਨੇ ਡਾਕਟਰਸ ਨੇ ਇਹ ਚੀਜ਼ ਕਟਾ ਸਕਦੇ ਆ ਹਨਾ ਤਾਂ ਇੱਕ ਹੁੰਦੀ ਹੈ ਸਪਲਾਈ ਡਿਡਕਸ਼ਨ ਇੱਕ ਮਿੰਟ ਇੱਕ ਮਿੰਟ ਜੀ ਇੱਕ ਹੁੰਦੀ ਹੈ ਸਪਲਾਈ ਡਿਡਕਸ਼ਨ ਜਿਹੜੀ ਸਪਲਾਈ ਡਿਡਕਸ਼ਨ ਆ ਉਹ ਸਾਰੇ ਦਾ ਸਾਰਾ ਜਿਹੜਾ ਪੁਲਸ ਹਮਲਾ ਹੈਗਾ ਹਨਾ ਉਹ ਚੀਜ਼ ਇਸ ਚੀਜ਼ ਨੂੰ ਕੰਟਰੋਲ ਕਰ ਸਕਦਾ ਤਾਂ ਹੁਣ ਅਸੀਂ ਆਪਣਾ ਜਿਹੜਾ ਹੈਗਾ ਲੱਗੇ ਹੋਏ ਆਂਗੇ ਪਿਛਲੇ 2014 ਦੇ ਉੱਤੋਂ ਤੇ 2018 ਤੋਂ ਸਾਡਾ ਕੋਈ ਵੀ ਇਨਕਰੀਮੈਂਟ ਜਿਹੜਾ ਸੀਗਾ ਉਹ ਸਾਰੇ ਪੈਂਡਿੰਗ ਪਏ ਹੋਏ ਆ ਸਾਡੀਆਂ ਬਹੁਤ ਸਾਰੀਆਂ ਮੀਟਿੰਗ ਜਿਹੜੀਆਂ ਹੈਗੀਆਂ ਅਲੱਗ-ਅਲੱਗ ਐਚਐਮ ਸਰ ਦੇ ਨਾਲ ਹੁੰਦੀਆਂ ਰਹੀਆਂ ਨੇ ਹੈਲਥ ਸੈਕਟਰੀਜ਼ ਬਦਲਦੇ ਰਹੇ ਉਹਨਾਂ ਨਾਲ ਹੁੰਦੀਆਂ ਰਹੀਆਂ ਨੇ ਤੇ ਡਾਕਟਰ ਬਲਵੀਰ ਸਰ ਨੇ ਬੜੀ ਮਾਣਯੋਗ ਆਪਣੇ ਹੈਲਥ ਮੰਤਰੀ ਹੈਗੇ ਆ ਤੇ ਇਹਨਾਂ ਨਾਲ ਸਾਡੀ ਜਿਹੜੀ ਲਾਸਟ ਇੱਕ ਫਾਈਨਲ ਮੀਟਿੰਗ ਹੋਈ ਸੀ ਜਿੱਥੇ ਵਿੱਤ ਮੰਤਰੀ ਸਾਹਿਬ ਵੀ ਤੇ ਵੇਰਕਾ ਸਾਹਿਬ ਵੀ ਹੋਰ ਕਾਫੀ ਸਾਰੇ ਜਿਹੜੇ ਮਤਲਬ ਕਿ ਕੈਬਨਿਟ ਮੰਤਰੀ ਸੀਗੇ ਉਸ ਚੀਜ਼ ਦੇ ਨਾਲ ਸੰਬੰਧਿਤ ਸੀਗੀ ਮੀਟਿੰਗ ਦੇ ਵਿੱਚ ਤੇ ਉਹਨਾਂ ਨੇ 21% ਜਿਹੜਾ ਸੀਗਾ ਰੁਕਿਆ ਹੋਇਆ ਇਨਕਰੀਮੈਂਟ ਸੀ ਤੇ ਉਹ ਸਾਨੂੰ ਅਪਰੂਵ ਕੀਤਾ ਸੀਗਾ ਪਰ ਉਹ ਫਿਲਹਾਲ ਸਟਿਲ ਅਜੇ ਵੀ ਉਹ ਸਾਨੂੰ ਨਹੀਂ ਮਿਲਿਆ ਹੈਗਾ ਉਹਦੇ ਲਈ ਅਸੀਂ ਬਾਰ-ਬਾਰ ਸਾਡੀਆਂ ਮੀਟਿੰਗਸ ਹੁੰਦੀਆਂ ਰਹੀਆਂ ਨੇ ਹੁਣ ਵੀ ਹੋ ਰਹੀਆਂ ਨੇ ਪਿਛਲੇ ਦਿਨ ਹੀ ਅਸੀਂ ਅਰਥ ਵਿੱਤ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆਂ ਤੇ ਉਹਨਾਂ ਦੀ ਜਿੱਦਾਂ ਹੁਣ ਉਹਨਾਂ ਨੇ ਕਿਹਾ ਕਿ ਹਾਂਜੀ ਅਸੀਂ ਕਰ ਰਹੇ ਹਾਂ ਤਾਂ ਸਿਲਹ ਜੀ ਉਹ ਵੀ ਕਰ ਹੀ ਰਹੇ ਐ ਤੇ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਾਡਾ 2018 ਦੇ ਵਿੱਚ ਆਈਐਸ ਅਫਸਰ ਸ਼੍ਰੀ ਨਵਾਸ ਸੰਸਰ ਨੇ ਸਾਨੂੰ 18% ਇਨਕਰੀਮੈਂਟ ਲਾਇਆ ਸੀ ਮੈਂ ਗਵਰਨਮੈਂਟ ਦਾ ਨਾਮ ਨਹੀਂ ਲਵਾਂਗਾ ਕਿਹੜੀ ਗਵਰਨਮੈਂਟ ਸੀ ਉਸ ਟਾਈਮ ਪਰ ਉਹਨਾਂ ਨੇ ਤੀਜੇ ਦਿਨ ਸਾਡਾ ਇਨਕਰੀਮੈਂਟ ਅਪਰੂਵ ਹੋਣ ਤੋਂ ਬਾਅਦ ਚ ਲੱਗ ਗਈ ਪਰ ਅੱਜ ਦੀ ਦਿਹਾੜੀ ਦੇ ਵਿੱਚ ਹਾਲਾਤ ਇਹ ਨੇ ਕਿ ਅਪਰੂਵ ਹੋਈ ਹੋਈ ਚੀਜ਼ ਹੈਲਥ ਮਿਨਿਸਟਰ ਆਪ ਅਪਰੂਵ ਕਰ ਜਵੇ ਉਸ ਤੋਂ ਬਾਅਦ ਚ ਦੀ ਵੀ ਫਿਰ ਉਸ ਤੇ ਲੋਕ ਲਟਕਦੀ ਰਵੇ ਸ਼ਾਇਦ ਇਹ ਚੀਜ਼ ਮੁਨਾਸਬ ਨਹੀਂ ਹੈਗੀ ਆ ਜਿਹੜੇ ਹਾਰਮ ਰਿਡਕਸ਼ਨ ਦੇ ਲਈ ਫਰਸਟ ਵਾਰੀ ਯਰਨਿੰਗ ਹੈ ਜਿਹੜੇ ਇਹ ਸਟਾਫ ਕੰਮ ਕਰ ਰਿਹਾ ਹੈ ਨਾ ਸੈਂਟਰਾਂ ਦੇ ਵਿੱਚ ਜਿਨ੍ਹਾਂ ਦਾ ਅਸੀਂ ਦਾਵਾ ਕਰਦੇ ਆ ਕਿ ਇਹ ਸੈਂਟਰਾਂ ਦੇ ਵਿੱਚ ਆਪਾਂ ਜੇ ਪੇਸ਼ੈਂਟਸ ਨੂੰ ਲੈ ਕੇ ਆਵਾਂਗੇ ਤਾਂ ਇੱਥੇ ਨਸ਼ਾ ਮੁਕਤ ਹੋ ਜਾਣਗੇ ਪੇਸ਼ੈਂਟ ਤੇ ਜੇ ਉਹ ਸਟਾਫ ਦੀ ਨਹੀਂ ਕੋਈ ਸੁਣੇਗਾ ਤਾਂ ਉਹ ਕਿੱਦਾਂ ਦਿਲ ਲਾ ਕੇ ਕੰਮ ਕਰ ਸਕਦਾ ਇੱਥੇ ਸਾਡੇ ਕੋਲੇ 15 20 15 20 ਪੇਸ਼ੈਂਟ ਜਿਹੜੀ ਹੈਗੀ ਆ ਰੇਸ਼ੋ ਰਹਿੰਦੀ ਹੈਗੀ ਰੀਹੈਬਿਟੇਸ਼ਨ ਸੈਂਟਰ ਦੇ ਵਿੱਚ ਇਹ 10 ਬੈਡਡ ਸਾਡੇ ਜਿਹੜਾ ਹੈਗਾ ਡੀਡਿਕਸ਼ਨ ਸੈਂਟਰ ਹੈ ਜਿਹੜਾ ਸਿਵਲ ਹਸਪੀਟਲ ਦੀ ਮੇਨ ਬਿਲਡਿੰਗ ਦੇ ਵਿੱਚ ਹੈ ਉਹਦੇ 10 ਸਟ੍ਰੈਡਡ ਹੈ ਤੇ 10 ਦੇ 10 ਤਕਰੀਬਨ ਮੋਸਟਲੀ ਫੁੱਲ ਰਹਿੰਦੇ ਆ ਤੇ ਪਰ ਦਿਨ ਰਾਤ ਜਿਹੜਾ ਸਟਾਫ ਕੰਮ ਕਰ ਰਿਹਾ ਹੈ ਉਹਦੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਤੇ ਉਹ ਕਦੋਂ ਤੋਂ ਨਿਗੂਣੀਆਂ ਜੀਆਂ ਤਨਖਾਵਾਂ ਦੇ ਉੱਤੇ ਕੰਮ ਕਰ ਰਿਹਾ ਕਿਸੇ ਦੀ 10000 ਤਨਖਾਹ ਕਿਸੇ ਦੀ 12 ਕਿਸੇ ਦੀ 15 ਤਾਂ ਅਸੀਂ ਚਾਹੁੰਦੇ ਆ ਕਿ ਇਹ ਮੁਲਾਜ਼ਮ ਜਿਹੜੇ ਟੋਟਲ ਸਾਡੇ ਇੱਥੇ ਆਊਟਸੋਰਸਿੰਗ ਤੇ ਸੁਸਾਇਟੀ ਦਾ ਜਿਹੜਾ ਸਟਾਫ ਹੈ ਉਹ 21 ਦੇ ਕਰੀਬ ਸਟਾਰਟ ਹੈਗਾ ਠੀਕ ਹੈ ਜੀ ਕੀ ਮੰਗ ਕਰਦੇ ਤੁਸੀਂ ਸਾਡੀ ਇੱਕੋ ਹੀ ਮੰਗ ਹੈ ਜੀ ਕਿ ਸਾਨੂੰ ਜਦੋਂ ਇਹ ਰੱਖੇ ਜਾਈ ਸੀਗੇ ਇਹ ਇੱਕ ਪੱਕੀਆਂ ਭਰਤੀਆਂ ਸੀਗੀਆਂ ਉਸ ਤੋਂ ਬਾਅਦ ਉਹਦੀ ਚਲੋ ਕਨਵਰਟ ਕਰ ਦਿੱਤੀਆਂ ਗਈਆਂ ਤਾਂ ਸੁਸਾਇਟੀ ਚ ਕਨਵਰਟ ਹੋ ਗਿਆ ਪਰ ਇਹ ਚੀਜ਼ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਨੂੰ ਪੱਕਾ ਕੀਤਾ ਜਾਵੇ ਸਰਕਾਰ ਨੂੰ ਤਵਾ ਕੀਤਾ ਜੀ ਤੁਹਾਡੇ ਲਈ ਹਾਂ ਜੀ ਪੰਜਾਬ ਸਰਕਾਰ ਆ ਪੰਜਾਬ ਸਰਕਾਰ ਨੇ ਹੁਣ ਆਮ ਆਮ ਦੀ ਪਾਰਟੀ ਨਹੀਂ ਹੈ ਸਰ ਸਾਨੂੰ ਸਿਰਫ ਮੀਟਿੰਗਸ ਦਿੱਤੀਆਂ ਨੇ ਆਸ਼ਵਾਸ਼ਾਣ ਦਿੱਤੇ ਨੇ ਪਰ ਉਸ ਚੀਤੇ ਨਾਲ ਸਾਨੂੰ ਅਜੇ ਤੱਕ ਕੋਈ ਇਨਕਰੀਮੈਂਟ ਮਿਲਿਆ ਤੇ ਅਸੀਂ ਧਰਨੇ ਵੀ ਬਹੁਤ ਲਾ ਚੁੱਕੇ ਆ ਦਿੱਲੀ ਜਾਣਾ ਸੀ ਸਾਰੀਆਂ ਯੂਨੀਅਨਸ ਗਈਆਂ ਨੇ ਅਸੀਂ ਕੈਨਸਲ ਕੀਤਾ ਸਿਰਫ ਡਾਟ ਸਾਹਿਬ ਦੇ ਕਹਿਣ ਦੇ ਉੱਤੇ ਮੰਤਰੀ ਸਾਹਿਬ ਦੇ ਕਹਿਣ ਦੇ ਉੱਤੇ ਕਿ ਅਸੀਂ ਦਿੱਲੀ ਪ੍ਰੋਟੈਸਟ ਲਈ ਨਹੀਂ ਜਾਵਾਂਗੇ ਤੇ ਅਸੀਂ ਤੁਹਾਡੀ ਗੱਲ ਮੰਨੀ ਹੈ ਤਾਂ ਤੁਸੀਂ ਸਾਡੀ ਗੱਲ ਮੰਨੋ ਕਿ ਤੁਹਾਨੂੰ ਇਨਕਰੀਮੈਂਟ ਸਾਡਾ ਜਿਹੜਾ ਬਣਦਾ ਉਹ 2018 ਤੋਂ ਜਿਹੜਾ ਰੁਕਿਆ ਹੋਇਆ ਉਹ ਦਿੱਤਾ ਜਾਵੇ ਤੁਹਾਡਾ ਯੂਨੀਅਨ ਅਗਲਾ ਪ੍ਰੋਗਰਾਮ ਲਿਖਿਆ ਕੋਈ ਹਾਂਜੀ ਜੇ ਹੁਣ ਸਾਡੀ ਨਹੀਂ ਕੋਈ ਮੰਗ ਮੰਨੀ ਜਾਏਗੀ ਤਾ ਸਟਿਲ ਹਰ ਇੱਕ ਪਾਰਟੀ ਜਾਂ ਹਰ ਇੱਕ ਵਿਅਕਤੀਅਤਿਕ ਅਧਿਕਾਰ ਹੈ ਕਿ ਉਹ ਸੰਘਰਸ਼ ਵੱਲ ਜਾਏਗਾ ਤਾਂ ਸੰਘਰਸ਼ ਦੇ ਵਿੱਚ ਧਰਨੇ ਤਾਂ ਆਮ ਹੀ ਨੇ ਤੁਹਾਡਾ ਪ੍ਰਾਪਤੀ ਵੇਚਣੇ ਔਰ ਖੀਨਣੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز